ਇਹ ਕਿਤੇ ਐਵੇਂ ਨਹੀਂ ਜੁੜੇ ਹੋਏ, ਕਈ ਜਨਮਾਂ ਦਾ ਸੰਬੰਧ ਹੈ ਸਾਡਾ। ਮਹਾਂਪੁਰਖਾਂ ਦਾ ਸੰਗਤ ਨਾਲ ਕਿਉਂ ਪਿਆਰ ਹੈ? 100 ਸਾਲ ਕੋਈ ਤਪ ਕਰਦਾ, ਸੰਗਤ ਅੱਜ ਵੀ ਰੋਂਦੀ ਹੈ ਵੀ ਕਿੱਥੇ ਚਲੇ ਗਏ। ਸ਼ਾਮ ਨੂੰ ਮਹਾਂਪੁਰਖ ਡਿਊਟੀ ਲਾ ਕੇ ਗਏ ਸੀ, ਨੀਲੇ ਭਵਨ ਦੇ ਕੋਲ ਗੱਡੀ ਖੜਾਈ, ਉੱਥੇ ਇੱਕ ਸਿੰਘ ਆਇਆ, ਪੰਜ ਮਾਲਾ ਮੂਲ ਮੰਤਰ ਦੀਆਂ ਕਰੋ। ਹੁਣ ਦੁਨੀਆ ਵੱਲ ਦੇਖੀਏ, ਦੀਵਾ ਬੁਝਿਆ ਪਿਆ। ਦੁਨੀਆ ਦੇ ਜਿੰਨੇ ਪਦਾਰਥ ਉਹ ਸਭ ਝੋਲੀ ਪੈ ਜਾਂਦੇ। ਕਿਸੇ ਪੀਰ ਫਕੀਰ ਨਾਲ ਕੋਈ ਜੁੜਿਆ, ਜੇ ਕਿਤੇ ਦੋਸਤੀ ਯਾਰੀ ਪਾਉਣੀ ਹੈ ਫਿਰ ਸਿੱਧੀ ਪ੍ਰਧਾਨ ਮੰਤਰੀ ਨਾਲ ਪਾਵੇ ਕਿ ਜਿਹੜੇ ਦੇਵਤੇ ਨੇ ਵੀ ਭੈ 'ਚ ਰਹਿੰਦੇ। ਜਿੰਨਾ ਸੁੱਖ ਇਹਨੂੰ ਹੈ ਨਾ, ਦੁਨੀਆ ਦੇ ਕਿਸੇ ਨੂੰ ਸੁੱਖ ਨਹੀਂ ਹੈ। ਗੁਰੂ ਨਾਨਕ ਸਾਹਿਬ ਨੇ ਅੰਮ੍ਰਿਤ ਦਾ ਪਿਆਲਾ ਪੀਤਾ। ਕਬੀਰ ਸਾਹਿਬ ਕਹਿੰਦੇ 5-6 ਮਿੰਟ ਜੇ ਸ਼ਬਦ ਵੀ ਸੁਣ ਲਿਆ ਨਾ ਸਤਸੰਗ 'ਚ ਬਹਿ ਕੇ, ਆਪਣੇ ਨਾਲੋਂ ਤਾਂ ਅੰਗਰੇਜ਼ ਅੱਗੇ ਲੰਘ ਗਏ। ਨਾਮ ਦਾ ਤਾਂ ਇੰਨਾ ਪ੍ਰਤਾਪ ਹੈ, ਤੁਸੀਂ ਭਾਵੇਂ ਪਾਣੀ ਤੇ ਤੁਰ ਲਓ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਬਹੁਤ ਹੀ ਵੱਡੇ ਭਾਗ ਸਤਿਗੁਰਾਂ ਦੀ ਅਪਾਰ ਰਹਿਮਤ ਕਿਰਪਾ ਬਖਸ਼ਿਸ਼ ਹੋਈ ਹੈ। ਇੱਕ ਘੜੀ ਦਾ ਸਤਸੰਗ ਦਾ ਸਮਾਂ ਪ੍ਰਾਪਤ ਹੋਇਆ। ਬਿਆਸ ਤੋਂ ਸੰਗਤ ਆ ਗਈ, ਦੇਖ ਲਓ 8:30 ਪਹੁੰਚ ਗਏ ਸੀ ਜਥੇਦਾਰ ਗੁਰਮੀਤ ਸਿੰਘ ਬਿਆਸ ਵਾਲੇ। ਇਹ ਕਿਤੇ ਐਵੇਂ ਨਹੀਂ ਜੁੜੇ ਹੋਏ, ਕਈ ਜਨਮਾਂ ਦਾ ਸੰਬੰਧ ਹੈ ਸਾਡਾ, ਕਈ ਜਨਮਾਂ ਦਾ। ਵੱਡੇ ਮਹਾਰਾਜ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਜਿਹੜੀ ਸੰਗਤ ਹੁੰਦੀ ਹੈ ਨਾ, ਸੰਗਤ ਰਿਸ਼ਤੇਦਾਰ ਪਰਿਵਾਰ ਨਾਲੋਂ ਵੀ ਜ਼ਿਆਦਾ ਇਹਦਾ ਮੋਹ ਹੁੰਦਾ, ਪਿਆਰ। ਮਹਾਂਪੁਰਖਾਂ ਦਾ ਸੰਗਤ ਨਾਲ ਕਿਉਂ ਪਿਆਰ ਹੈ? ਵੱਡੇ ਮਹਾਰਾਜ ਜੀ ਕਹਿੰਦੇ ਕਿਤੇ ਮੋਹ ਐਵੇਂ ਨਹੀਂ ਬਣਦਾ ਪਿਆਰ, ਇਹ ਕਈ ਜਨਮਾਂ ਦੇ ਇਕੱਠੇ ਹੀ ਚਲੇ ਆ ਰਹੇ ਆ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਐਵੇਂ ਨਹੀਂ ਮੋਹ ਪਿਆਰ ਬਣਦਾ, ਕਈ ਜਨਮਾਂ ਦੇ ਇਕੱਠੇ ਆ ਰਹੇ ਆ। ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਆਸਣ ਤੇ ਬੈਠਦੇ ਸੀ, ਉਸ ਵੇਲੇ ਵੀ ਆਪਾਂ ਸਾਰੇ ਹੈ ਸੀ। ਗੁਰੂ ਪੰਚਮ ਪਾਤਸ਼ਾਹ ਦੇ ਵੇਲੇ ਵੀ ਹੈ ਸੀ, ਗੁਰੂ ਨਾਨਕ ਸਾਹਿਬ ਦੇ ਵੇਲੇ ਵੀ ਆਪਾਂ ਉਹਨਾਂ ਦੇ ਨਾਲ ਹੀ ਸੀ। ਬਸ ਇਹ ਵੀ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਮੂਲ ਨੂੰ ਪਛਾਣਨ ਦੀ ਲੋੜ ਹੈ ਵੀ ਆਪਾਂ ਸੰਸਾਰ ਤੇ ਕੀ ਕਰਨ ਵਾਸਤੇ ਆਏ ਹਾਂ ਤੇ ਕਰ ਕੀ ਰਹੇ ਹਾਂ, ਇਹ ਸਮਝਣ ਦੀ ਲੋੜ ਹੈ। ਮਹਾਰਾਜ ਦੇ ਨਾਲ ਸ਼ੁਰੂ ਤੋਂ ਆਪਾਂ ਚੱਲਦੇ ਆ ਰਹੇ ਹਾਂ। ਇੱਕ ਸਰੀਰ ਬਦਲਦੇ ਨੇ, ਜੋਤ ਉਹੀ ਹੈ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਫਿਰ ਜਿਹੜੇ ਮਹਾਂਪੁਰਖਾਂ ਨਾਲ ਕੋਈ ਜੁੜਦਾ ਨਾ, ਕਿਸੇ ਵੀ ਮਹਾਂਪੁਰਖ ਨਾਲ ਕੋਈ ਜੁੜਿਆ ਹੋਵੇ, ਮਹਾਂਪੁਰਖ ਨੇ ਜੋੜਨਾ ਕਿੱਥੇ ਆ? ਗੁਰੂ ਨਾਨਕ ਸਾਹਿਬ ਦੇ ਨਾਲ। ਫਰਕ ਨਹੀਂ ਕੋਈ ਰਹਿ ਜਾਂਦਾ। ਜਿਹੜੀ ਪਰਮੇਸ਼ਰ ਦੀ ਵਡਿਆਈ ਆ, ਉਹੀ ਗੁਰੂ ਦੀ ਵਡਿਆਈ ਹੈ। ਜਿਹੜੀ ਗੁਰੂ ਦੀ ਵਡਿਆਈ ਹੈ, ਉਹ ਮਹਾਂਪੁਰਖਾਂ ਦੀ ਵਡਿਆਈ ਹੈ।
ਤਿੰਨਾਂ 'ਚ ਫਰਕ ਨਹੀਂ ਕੋਈ। ਮੁਕਤੀ ਦੇਣੀ ਹੈ ਪਰਮੇਸ਼ਰ ਨੇ, ਗੁਰੂ ਨੇ। ਮੁਕਤੀ ਤਾਂ ਗੁਰੂ ਨਾਨਕ ਸਾਹਿਬ ਨੇ ਦੇਣੀ ਹੈ, ਪਰ ਜਿਹੜਾ ਜੋੜਨਹਾਰਾ ਸੰਤ ਨਾਨਕ ਪਾਦਰ ਪਧਰੋ, ਸੰਤਾਂ ਤੋਂ ਬਿਨਾਂ ਜੋੜਨਾ ਬੜਾ ਔਖਾ। ਧੁਰ ਤੋਂ ਹੀ ਲਿਖਿਆ ਜਾਂਦਾ ਵੀ ਇਹ ਮਹਾਂਪੁਰਖ ਨਾਲ ਜੁੜ ਕੇ ਤੇਰਾ ਉਧਾਰ ਹੋਏਗਾ। ਕਿੰਨੇ ਵੀ ਮਹਾਂਪੁਰਖਾਂ ਨੂੰ ਮਿਲ ਲਓ, ਜਿੱਥੇ ਤੁਸੀਂ ਜੁੜਨਾ ਨਾ ਉੱਥੇ ਜਾ ਕੇ ਮਨ ਟਿਕ ਜਾਂਦਾ। ਮਨ ਅੰਦਰੋਂ ਆਵਾਜ਼ ਦਿੰਦਾ ਵੀ ਹੁਣ ਟਿਕਾਣੇ ਤੇ ਪਹੁੰਚ ਗਏ। ਮਹਾਂਪੁਰਖ ਸਾਰੇ ਹੀ ਚੰਗੇ ਨੇ, ਪਰਮੇਸ਼ਰ ਨੇ ਡਿਊਟੀ ਲਾਈ ਹੈ ਨਾਮ ਜਪਾਉਣ ਦੀ। ਇੱਕ ਮਹਾਂਪੁਰਖ ਤਾਂ ਸਾਰੀ ਸੰਗਤ ਨੂੰ ਸੰਭਾਲ ਨਹੀਂ ਸਕਦਾ। ਵੱਖੋ ਵੱਖਰੇ ਇਲਾਕਿਆਂ ਵਿੱਚ ਵੱਖੋ ਵੱਖਰੇ ਸਮੇਂ ਤੇ ਡਿਊਟੀਆਂ ਲੱਗਦੀਆਂ ਮਹਾਂਪੁਰਖਾਂ ਦੀਆਂ, ਲੱਗਦੀਆਂ ਰਹਿਣਗੀਆਂ। ਆਪਾਂ ਜੁੜਨਾ ਗੁਰੂ ਨਾਨਕ ਸਾਹਿਬ ਦੇ ਨਾਲ ਹੈ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਇਹ ਜਿਹੜਾ ਸਤਸੰਗ ਇਹ ਭਾਗਾਂ ਨਾਲ ਮਿਲਦਾ, ਕਿਤੇ ਐਵੇਂ ਨਹੀਂ ਮਿਲਦਾ। ਮੈਂ ਕਹਿ ਰਿਹਾ ਸੀ ਵੀ ਦੇਖੋ, ਬਿਆਸ ਤੋਂ ਸੰਗਤ ਪਹੁੰਚ ਗਈ, ਲੁਧਿਆਣੇ ਤੋਂ ਸੰਗਤ ਪਹੁੰਚ ਗਈ, ਕਿੱਥੋਂ ਕਿੱਥੋਂ ਸੰਗਤ ਆ ਗਈ। ਇਹ ਪਿਆਰ ਦੀ ਖੇਡ ਹੈ ਸਾਰੀ, ਭਾਗਾਂ ਦੀ ਗੱਲ ਹੈ ਇਹ। ਚੰਗੇ ਭਾਗਾਂ ਨਾਲ ਮਹਾਂਪੁਰਖ ਮਿਲਦੇ, ਭਾਗ ਉਹਨਾਂ ਦੇ ਚੰਗੇ ਜਿਨ੍ਹਾਂ ਨੂੰ ਹੰਸਾਲੀ ਵਾਲੇ ਮਹਾਂਪੁਰਖ ਮਿਲੇ। ਉਹਨਾਂ ਦੇ ਭਾਗ ਚੰਗੇ ਜਿਨ੍ਹਾਂ ਨੂੰ ਬਾਬਾ ਰਾਮ ਸਿੰਘ ਗੰਢੂਆਂ ਵਾਲੇ ਮਿਲੇ। ਬ੍ਰਹਮ ਗਿਆਨੀ ਸੰਗਤ ਅੱਜ ਵੀ ਰੋਂਦੀ ਹੈ ਵੀ ਕਿੱਥੇ ਚਲੇ ਗਏ। ਸ਼ਾਮ ਨੂੰ ਮਹਾਂਪੁਰਖ ਡਿਊਟੀ ਲਾ ਕੇ ਗਏ ਸੀ ਵੀ ਹਰ ਰੋਜ਼ ਬਾਂਦਰਾਂ ਨੂੰ ਕੁਛ ਨਾ ਕੁਛ, ਭਾਵੇਂ ਸੇਬ ਪਾ ਕੇ ਆਓ, ਕੇਲੇ ਪਾ ਕੇ ਆਓ, ਕਿਤੇ ਬ੍ਰੈਡ ਛਕਾ ਕੇ ਆਓ ਇਹਨਾਂ ਨੂੰ। ਇਹ ਭਾਗਾਂ ਨਾਲ ਸੇਵਾ ਮਿਲਦੀ ਹੈ। ਜਦ ਤੱਕ ਬੰਦੇ ਦੇ ਮਨ 'ਚ ਦਇਆ ਨਹੀਂ, ਉਦ ਤੱਕ ਇਹ ਸੇਵਾ ਨਹੀਂ ਹੁੰਦੀ ਲੰਗਰ ਦੀ। ਨੀਲੇ ਭਵਨ ਦੇ ਕੋਲ ਗੱਡੀ ਖੜਾਈ, ਉੱਥੇ ਇੱਕ ਸਿੰਘ ਆਇਆ, ਹੱਥ ਫੜਿਆ ਉਹਨੇ, ਹੱਥ ਫੜ ਕੇ ਕਹਿੰਦਾ ਮਹਾਰਾਜ ਆ ਜਾਓ। ਮੈਂ ਕਿਹਾ ਪਤਾ ਨਹੀਂ ਕਿੱਥੇ ਲੈ ਕੇ ਚੱਲਿਆ ਇਹ। ਸ਼ੋਰੂਮ ਦੇ ਵਿੱਚ ਲੈ ਗਿਆ। ਕਹਿੰਦਾ ਮਹਾਰਾਜ, ਬਾਬਾ ਰਾਮ ਸਿੰਘ ਗੰਢੂ ਵਾਲਿਆਂ ਨੂੰ ਪੁੱਛਿਆ ਸੀ ਵੀ ਮਹਾਰਾਜ ਸ਼ੋਰੂਮ ਪਾ ਲਈਏ, ਦੁਕਾਨ ਪਾ ਲਈਏ ਕੱਪੜੇ ਦੀ। ਕਹਿੰਦੇ ਉਹਨਾਂ ਤਿੰਨ ਵਾਰੀ ਕਿਹਾ, ਕਹਿੰਦਾ ਪਾ ਲਓ, ਪਾ ਲਓ, ਪਾ ਲਓ, ਪਾ ਲਓ। ਕਹਿੰਦੇ ਤਿੰਨ ਵਾਰੀ ਕਿਹਾ, ਪਰ ਮਹਾਰਾਜ ਅੱਜ ਕਿਰਪਾ ਬਹੁਤ ਹੈ, ਉਹਨਾਂ ਨੇ ਤਰੱਕੀ ਬੜੀ ਦੇਤੀ, ਅੱਜ ਉਹ ਹੈ ਹੀ ਨਹੀਂ। ਫਿਰ ਕਹਿੰਦਾ ਮਹਾਰਾਜ ਚਲੋ ਤੁਸੀਂ ਤਾਂ ਮਿਲ ਗਏ, ਤੁਸੀਂ ਚਰਨ ਪਾਓ। ਇੰਨਾ ਪਿਆਰ ਕੀਤਾ, ਇੰਨਾ ਭਰੋਸਾ ਉਹਨੂੰ ਮਹਾਂਪੁਰਖਾਂ ਤੇ ਵਿਸ਼ਵਾਸ। ਕਹਿੰਦਾ ਮਹਾਰਾਜ ਉਹਨਾਂ ਦੇ ਬਚਨ ਨੇ। ਮੈਂ ਕਿਹਾ ਭਾਈ ਜਿਹੜਾ ਤੇਰਾ ਭਰੋਸਾ ਤੇ ਪ੍ਰੇਮ ਹੈ ਨਾ, ਇਹਨੇ ਤੈਨੂੰ ਤਰੱਕੀ ਦਿਵਾਣੀ ਹੈ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਤੇਰਾ ਪ੍ਰੇਮ ਬਹੁਤ ਹੈ, ਭਰੋਸਾ। ਲਓ ਬੜਾ ਉਹਨੇ ਬਹੁਤ ਪਿਆਰ ਦਿੱਤਾ।
ਮੈਂ ਕਿਹਾ ਭਾਈ ਮਹਾਂਪੁਰਖ ਸਾਰੇ ਹੀ ਚੰਗੇ ਨੇ, ਜਿਹੜੇ ਜੋੜਦੇ ਨੇ ਨਾ ਸਭ ਚੰਗੇ ਨੇ। ਗੱਲ ਆ ਤੁਹਾਡੇ ਵਿਸ਼ਵਾਸ ਦੀ। ਜਿਹੜੇ ਮਹਾਂਪੁਰਖਾਂ ਨਾਲ ਜੁੜ ਗਏ, ਜਿੰਨਾ ਤੁਸੀਂ ਉਹਨਾਂ ਤੇ ਵਿਸ਼ਵਾਸ ਕਰੋਗੇ, ਭਰੋਸਾ ਕਰੋਗੇ, ਰੱਬ ਦੀ ਓਨੀ ਕਿਰਪਾ ਹੋਣੀ ਹੈ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਮਿੱਤਰ ਵਿਚੋਲਿਆਂ ਤੋਂ ਬਿਨਾਂ ਕੰਮ ਨਹੀਂ ਬਣਦਾ। ਜਦ ਤੱਕ ਕੋਈ ਸਾਧੂ ਨਹੀਂ ਮਿਲਦਾ, ਕੋਈ ਸੰਤ ਨਹੀਂ ਮਿਲਦਾ ਪਰਮੇਸ਼ਰ ਨਾਲ ਜੋੜਨ ਵਾਲਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਗਲ ਦਾ ਹਾਰ ਕਿਹਾ ਕਿਹਨਾਂ ਨੂੰ? ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਨੂੰ, ਸੰਤ ਅਜੀਤ ਸਿੰਘ ਹੰਸਾਲੀ ਵਾਲਿਆਂ ਨੂੰ, ਸੰਤ ਬਾਬਾ ਰਾਮ ਸਿੰਘ ਗੜੂਆਂ ਵਾਲਿਆਂ ਨੂੰ, ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਤਪਾ ਦਰਾਜ ਮੋਹਾਲੀ ਵਾਲੇ। ਐਸੇ ਮਹਾਂਪੁਰਖ ਇੰਨਾ ਤਪ ਕੀਤਾ ਸਰੀਰ ਵੀ ਸੁੱਕ ਗਿਆ ਸੀ ਸੰਗਤਾਂ ਦੇ ਭਲੇ ਵਾਸਤੇ, ਵੀ ਸੰਗਤਾਂ ਦਾ ਭਲਾ ਹੋ ਜਾਏ। ਸੰਗਤਾਂ ਦਾ ਪਿਆਰ ਹੁੰਦਾ। ਸਾਧ ਸੰਗਤ ਕਿਸੇ ਵੀ ਮਹਾਂਪੁਰਖ ਨਾਲ ਜੁੜੇ ਹੋ, ਉਹਦਾ ਕਹਿਣਾ ਮੰਨੋ, ਬਾਬੇ ਨਾਨਕ ਨਾਲ ਜੁੜੋ। ਜੇ ਮਹਾਂਪੁਰਖਾਂ ਨੇ ਕਿਹਾ ਵੀ ਪੰਜ ਮਾਲਾ ਮੂਲ ਮੰਤਰ ਦੀਆਂ ਕਰੋ ਤਾਂ ਪੰਜ ਮਾਲਾ ਮੂਲ ਮੰਤਰ ਦੀਆਂ ਕਰੋ। ਜਿੰਨਾ ਜੇ ਕਿਹਾ ਵੀ ਦੋ ਮਾਲਾ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ, ਇਹਦੀਆਂ ਸ਼ਬਦ ਦੀਆਂ ਤਾਂ ਦੋ ਮਾਲਾ ਹੀ ਕਰੋ, ਤੀਜੀ ਨਾ ਕਰੋ। ਕਹਿਣਾ ਮੰਨੋ। ਜਿਹੜਾ ਤੁਹਾਡਾ ਸੱਤ ਵਚਨ ਆ, ਸੱਤ ਵਚਨ ਸਾਧੂ ਉਪਦੇਸ਼, ਇਹ ਉਪਦੇਸ਼ ਹੁੰਦਾ। ਸਾਧ ਸੰਗਤ ਜਿਨ੍ਹਾਂ ਨੇ ਸੱਤ ਵਚਨ ਕਮਾ ਲਿਆ, ਪਰਮੇਸ਼ਰ ਨਾਲ ਮਿਲਾਪ ਜਲਦੀ ਹੋ ਜਾਂਦਾ। ਗੱਜ ਕੇ ਆਖੋ ਸਤਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਗੁਰੂ ਗ੍ਰੰਥ ਸਾਹਿਬ 'ਚ ਪਰਮੇਸ਼ਰ ਦਾ ਰੂਪ ਥੋੜ੍ਹਾ ਥੋੜ੍ਹਾ ਹੈ ਤਾਂ ਉਹ ਜੋਤ ਰੂਪ ਹੈ, ਪਰ ਜਦੋਂ ਸਰਗੁਣ ਰੂਪ ਧਾਰਦਾ ਫਿਰ ਸੋਹਣਾ ਬਹੁਤ ਹੈ। ਸੋਹਣਾ ਨੱਕ ਜਿਨ ਲੰਮੜੇ ਬਾਲਾ, ਲੰਮੇ ਲੰਮੇ ਵਾਲ ਨੇ ਉਹਦੇ, ਸੁਨਹਿਰੀ ਸੋਨੇ ਰੰਗੇ ਵਾਲ, ਤਿੱਖਾ ਨੱਕ ਹੈ, ਸੋਹਣਾ ਨੱਕ। ਵਿਸ਼ਨੂੰ ਮਹਾਰਾਜ ਦਾ ਨੱਕ ਤਿੱਖਾ, ਸੋਨੇ ਦਾ ਸਰੀਰ ਹੈ। ਕਿਤੇ ਉਹਨਾਂ ਦਾ ਨੀਲਾ ਰੰਗ ਵੀ ਲਿਖਿਆ, ਨੀਲ ਕੰਠ ਨਰ ਹਰ ਨਾਰਾਇਣ ਨੀਲ ਬਸਨ ਬਨਵਾਰੀ। ਜਦੋਂ ਮਹਾਰਾਜ ਹੱਸਦੇ ਨਾ, ਜੇ ਹੱਸਦੇ ਦੇਖ ਲਈਏ ਕਿਤੇ ਬੰਦਾ ਦੁਨੀਆ ਵੱਲ ਝਾਕਦਾ ਵੀ ਨਹੀਂ, ਦੁਨੀਆ ਭੁੱਲ ਜਾਂਦੀ ਹੈ, ਇੰਨਾ ਮਹਾਰਾਜ ਹੱਸਦੇ ਨੇ, ਖੁਸ਼ ਰਹਿੰਦੇ। ਹੁਣ ਦੁਨੀਆ ਵੱਲ ਦੇਖੀਏ ਦੀਵਾ ਬੁਝਿਆ ਪਿਆ ਹੈ, ਬੜਾ ਕੁਛ ਹੈ, ਖੁਸ਼ ਨਹੀਂ ਹੈਗੇ। ਖੁਸ਼ ਤਾਂ ਨਹੀਂ, ਇੱਕ ਤਾਂ ਸੰਗਤ ਜੇ ਬੰਦੇ ਨੂੰ ਨਹੀਂ ਮਿਲਦੀ ਬੰਦਾ ਖੁਸ਼ ਨਹੀਂ ਰਹਿੰਦਾ। ਦੂਜਾ ਮੂਲ ਮੰਤਰ ਜਦੋਂ ਤੱਕ ਬੰਦਾ ਜਪਦਾ ਨਹੀਂ ਨਾ, ਜਾਂ ਵਾਹਿਗੁਰੂ ਸ਼ਬਦ ਨਹੀਂ ਜਪਦਾ, ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜਦਾ ਨਹੀਂ, ਜਿੰਨੇ ਮਰਜ਼ੀ ਪੈਸੇ ਹੋਣ ਪੱਲੇ ਬੰਦਾ ਖੁਸ਼ ਨਹੀਂ ਰਹਿ ਸਕਦਾ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਜਦੋਂ ਤੱਕ ਬੰਦਾ ਜੁੜਦਾ ਨਹੀਂ gurbani ਦੇ ਨਾਲ, ਉਦੋਂ ਤੱਕ ਨਾ ਅੰਦਰੋਂ ਖੁਸ਼ੀ ਨਹੀਂ ਮਿਲ ਸਕਦੀ। ਜਦੋਂ ਤੁਸੀਂ ਮੂਲ ਮੰਤਰ ਸਾਹਿਬ 24 ਮਿੰਟ ਵੀ ਜਪਣ ਲੱਗ ਗਏ ਨਾ, ਤੁਹਾਨੂੰ ਅੰਦਰੋਂ ਇਹ ਹੋਏਗੀ ਵੀ ਚਲੋ ਕੁਛ ਅੱਛਾ ਕਰਨ ਲੱਗ ਪਏ, ਬਾਬੇ ਨਾਨਕ ਨਾਲ ਜੁੜਨ ਲੱਗ ਪਏ। ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ ਕਿਸੇ ਨੇ ਪੁੱਛਿਆ, ਮਹਾਰਾਜ ਇਹਦਾ ਕੀ ਅਰਥ ਹੈ? ਤੁਸੀਂ ਕਹਿੰਦੇ ਹੋ ਵੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ, ਵੀ ਇਹ ਸ਼ਬਦ ਪੜ੍ਹਿਆ ਕਰੋ। ਮਹਾਰਾਜ ਅਰਥ ਕੀ ਹੈ ਜਾਂ ਤੂੰ ਮੇਰੇ ਵੱਲ ਹੈ? ਜਿਹੜੇ ਭਜਨ ਬੰਦਗੀ ਵਾਲੇ ਸਾਧੂ ਉਹ ਸਿੱਧੇ ਹੀ ਅਰਥ ਕਰਦੇ, ਕਹਿੰਦੇ ਅੰਦਰ ਦੇ ਵਲ ਕੱਢ ਦੋ, ਰੱਬ ਜਲਦੀ ਮਿਲ ਜਾਣਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਜਾਂ ਤੂੰ ਮੇਰੇ ਵੱਲ ਹੈ। ਦੂਜਾ ਅਰਥ ਕਹਿੰਦੇ ਜੇ ਪਰਮੇਸ਼ਰ ਵੱਲ ਹੋ ਜਾਵੇ ਨਾ, ਦੁਨੀਆ ਦੇ ਜਿੰਨੇ ਪਦਾਰਥ ਉਹ ਸਭ ਝੋਲੀ ਪੈ ਜਾਂਦੇ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਅੱਛਾ, ਇੱਕ ਗੱਲ ਹੋਰ ਸੋਚਣ ਵਾਲੀ ਹੈ, ਦੁਨੀਆ ਕਿਸੇ ਨਾਲ ਕਿਉਂ ਜੁੜਦੀ ਹੈ? ਪਦਾਰਥਾਂ ਕਰਕੇ। ਮੇਰੀ ਆਹ ਅਰਦਾਸ ਪੂਰੀ ਹੋ ਜੇ, ਆਹ ਮੰਗ ਪੂਰੀ ਹੋ ਜੇ। 90% ਦੁਨੀਆ ਇਸੇ ਕਰਕੇ ਜੁੜਦੀ ਹੈ, ਕਿਤੇ ਦੇਵੀ ਦੇਵਤਿਆਂ ਨਾਲ, ਕਿਤੇ ਹੋਰ ਪੀਰਾਂ ਫਕੀਰਾਂ ਨਾਲ। ਸਾਧ ਸੰਗਤ ਦੁਨੀਆ ਤੇ ਆਏ ਆ ਆਪਾਂ ਮੁਕਤੀ ਵਾਸਤੇ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਇਹੋ ਤੇਰੀ ਬਰੀਆ।
ਪਰਮੇਸ਼ਰ ਨੂੰ ਮਿਲਣ ਵਾਸਤੇ ਮਨੋਰਥ ਹੈ। ਦੇਵੀ ਦੇਵਤਿਆਂ ਨੂੰ ਧਿਆਵਾਂਗੇ ਤੁਹਾਨੂੰ ਪਦਾਰਥ ਮਿਲਣਗੇ, ਮੁਕਤੀ ਨਹੀਂ ਮਿਲਦੀ। ਕਿਸੇ ਪੀਰ ਫਕੀਰ ਨਾਲ ਕੋਈ ਜੁੜਿਆ ਤਾਂ ਉਹਨੂੰ ਪਦਾਰਥ ਜ਼ਰੂਰ ਮਿਲ ਜਾਣਗੇ, ਮੁਕਤੀ ਨਹੀਂ ਮਿਲਣੀ। ਮੁਕਤੀ ਗੁਰੂ ਨਾਨਕ ਦੇ ਘਰ ਹੈ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਹੁਣ ਸੋਚਣ ਦੀ ਇਹ ਗੱਲ ਹੈ ਵੀ ਗੁਰੂ ਨਾਨਕ ਦੇ ਘਰ ਜੁੜਿਆਂ ਫਾਇਦਾ ਕੀ ਹੈ? ਅੱਜ ਕੱਲ੍ਹ ਹਰ ਬੰਦਾ ਫਾਇਦੇ ਦੀ ਗੱਲ ਕਰਦਾ ਨਾ ਵੀ ਸਾਨੂੰ ਕੀ ਫਾਇਦਾ। ਸਾਧ ਸੰਗਤ ਪਦਾਰਥ ਤਾਂ ਮਿਲਣੇ ਹੀ ਮਿਲਣੇ ਨੇ ਗੁਰੂ ਨਾਨਕ ਦੇ ਘਰ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ। ਸਾਧ ਸੰਗਤ ਪਦਾਰਥ ਤਾਂ ਮਿਲਣੇ ਮਿਲਣੇ, ਜਿਹੜੀ ਮੁਕਤੀ ਵਾਸਤੇ ਆਏ ਆ ਦੁਨੀਆ ਤੇ, ਉਹ ਗੁਰੂ ਨਾਨਕ ਦੇ ਘਰ ਤੋਂ ਬਿਨਾਂ ਕਿਤੇ ਨਹੀਂ ਮਿਲ ਸਕਦੀ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਨਾਮ ਜਪਣਾ ਬਹੁਤ ਜ਼ਰੂਰੀ ਹੈ, ਨਾਮ ਜਪਣਾ ਚਾਹੀਦਾ, ਮੂਲ ਮੰਤਰ ਨਾਲ ਜੁੜਨਾ ਚਾਹੀਦਾ। ਗੁਰੂ ਨਾਨਕ ਸਾਹਿਬ ਨਾਲ ਜੁੜੀਏ। ਜੇ ਜੁੜਨ ਹੀ ਲੱਗੇ ਆ ਸੰਸਾਰ ਤੇ ਫਿਰ ਵੱਡੇ ਨਾਲ ਜੁੜੀਏ। ਜੇ ਕਿਤੇ ਦੋਸਤੀ ਯਾਰੀ ਪਾਉਣੀ ਹੈ ਫਿਰ ਸਿੱਧੀ ਪ੍ਰਧਾਨ ਮੰਤਰੀ ਨਾਲ ਪਾਵੇ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ।
ਮੇਰੀ।
ਜਿਹੜੇ ਰਾਹ ਵਿੱਚ ਦੇਵੀ ਦੇਵਤੇ ਆਉਂਦੇ, ਸਤਿਕਾਰ ਇਹਨਾਂ ਦਾ ਜ਼ਰੂਰ ਹੈ, ਇਹ ਪਰਮੇਸ਼ਰ ਵੱਲੋਂ ਬਣਾਏ ਨੇ ਡਿਊਟੀ ਵਾਸਤੇ, ਪਰ ਆਪਾਂ ਜੁੜਨਾ ਰੱਬ ਦੇ ਨਾਲ ਹੈ। ਇਹ ਜਿਹੜੇ ਦੇਵਤੇ ਨੇ ਵੀ ਭੈ 'ਚ ਰਹਿੰਦੇ, ਭੈ ਵਿੱਚ ਪਵਨ ਵਹੈ ਸਦਵਾਉ, ਭੈ ਵਿੱਚ ਚੱਲਾ ਲੱਖ ਦਰਿਆ, ਭੈ ਵਿੱਚ ਅਗਨ ਕੱਢੇ ਬੇਗਾਰ, ਭੈ ਵਿੱਚ ਧਰਤੀ ਦੱਬੀ ਪਾਰ, ਭੈ ਵਿੱਚ ਇੰਦ ਫਿਰੈ ਸਿਰ ਪਾਰ।
ਦਰਿਆਓ।
ਰਾਜਾ ਇੰਦਰ ਵੀ ਭੈ ਵਿੱਚ ਹੈ, ਕਿਹਦੇ? ਪਰਮੇਸ਼ਰ ਦੇ।
ਭੈ ਵਿੱਚ ਰਾਜਾ ਧਰਮ ਦਵਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਨਾ ਅੰਤ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਅਡਾਣੇ ਆਕਾਸ਼, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ। ਸਗਲਿਆ ਭਉ ਲਿਖਿਆ ਸਿਰ ਲੇਖ, ਨਾਨਕ ਨਿਰਭਉ ਨਿਰੰਕਾਰ ਸਾਚੇ। ਜਿੰਨੇ ਤੁਹਾਨੂੰ ਨਾਮ ਇਹ ਗਿਣੇ ਨੇ ਨਾ, ਚੰਦ, ਸੂਰਜ, ਧਰਤੀ, ਦਰਿਆ, ਸਮੁੰਦਰ, ਦੇਵੀ ਦੇਵਤੇ, ਧਰਮ ਰਾਜਾ ਇੰਦਰ, 96 ਕਰੋੜ ਮੇਘਮਾਲਾ। ਜਿੰਨੀ ਇੰਦਰ ਮਹਾਰਾਜ ਨੂੰ ਸੁੱਖ ਹੈ, ਦੁਨੀਆ ਤੇ ਕਿਸੇ ਨੂੰ ਸੁੱਖ ਨਹੀਂ ਹੈ। ਜਿਹੜਾ ਰਾਜਾ ਇੰਦਰ ਹੈ ਨਾ, ਜਿੰਨਾ ਸੁੱਖ ਇਹਨੂੰ ਹੈ ਨਾ, ਦੁਨੀਆ ਤੇ ਕਿਸੇ ਨੂੰ ਸੁੱਖ ਨਹੀਂ ਹੈ। ਕਾਮਧੇਨ ਗਊ ਦਾ ਦੇਵਤੇ ਦੁੱਧ ਪੀਂਦੇ, 27 ਤੱਤ ਬੜੇ ਪਾਵਨ ਪਵਿੱਤਰ, ਇਹ ਵੀ ਭੈ ਵਿੱਚ ਨੇ ਬਾਬੇ ਨਾਨਕ ਦੇ। ਮਹਾਰਾਜ ਕਹਿੰਦੇ ਜੇ ਭੈ ਵਿੱਚ ਨਹੀਂ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਨਿਰਭਉ ਨਿਰੰਕਾਰ ਕੌਣ ਹੈ? ਗੁਰੂ ਨਾਨਕ ਸਾਹਿਬ, ਜਿਨ੍ਹਾਂ ਦੀ ਬਾਬਤ ਅਕਾਲ ਪੁਰਖ ਜੀ ਨੇ ਕਿਹਾ ਸੀ, ਤੂੰ ਪਾਰ ਬ੍ਰਹਮ ਮੈਂ ਪਾਰ ਬ੍ਰਹਮ ਪਰਮੇਸ਼ਰ, ਤੂੰ ਗੁਰ ਪਰਮੇਸ਼ਰ। ਜਦੋਂ ਸੱਚਖੰਡ ਤੋਂ ਮੂਲ ਮੰਤਰ ਸਾਹਿਬ ਲੈ ਕੇ ਆਏ, ਅੰਮ੍ਰਿਤ ਦਾ ਪਿਆਲਾ ਦਿੱਤਾ ਅਕਾਲ ਪੁਰਖ ਜੀ ਨੇ। ਹੈ ਜੋਤ ਰੂਪ ਹੈ, ਪਰ ਜਦ ਉਹਦਾ ਸਰਗੁਣ ਰੂਪ ਸਾਹਮਣੇ ਆਉਂਦਾ ਨਾ, ਉਹਦਾ ਆਨੰਦ ਹੀ ਵੱਖਰਾ। ਜਿਹਨੇ ਮਹਾਰਾਜ ਦੇਖ ਲਿਆ ਨਾ, ਦੁਨੀਆ ਤੇ ਕੋਈ ਦੇਖਣ ਦੀ ਫਿਰ ਚੀਜ਼ ਨਹੀਂ ਕੋਈ ਰਹਿ ਜਾਂਦੀ, ਭੁੱਖਾਂ ਸਭ ਦੂਰ ਹੋ ਜਾਂਦੀਆਂ। ਜਿਹੜੇ ਮਹਾਰਾਜ ਦੇ ਦਰਸ਼ਨ ਨੇ ਨਾ, ਉਹਦਾ ਆਨੰਦ ਹੀ ਵੱਖਰਾ। ਅੰਮ੍ਰਿਤ ਦਾ ਪਿਆਲਾ ਦਿੱਤਾ ਗੁਰੂ ਨਾਨਕ ਸਾਹਿਬ ਨੇ, ਅੰਮ੍ਰਿਤ ਦਾ ਪਿਆਲਾ ਪੀਤਾ ਤੇ ਅਕਾਲ ਪੁਰਖ ਜੀ ਕਹਿੰਦੇ, ਮੈਂ ਪਾਰ ਬ੍ਰਹਮ ਪਰਮੇਸ਼ਰ, ਹੇ ਗੁਰੂ ਨਾਨਕ ਜੀ ਤੁਸੀਂ ਗੁਰ ਪਰਮੇਸ਼ਰ, ਗੁਰੂ ਵੀ ਤੇ ਪਰਮੇਸ਼ਰ ਵੀ। ਜਿਹੜਾ ਤੁਹਾਡੇ ਨਾਲ ਜੁੜੇਗਾ ਉਹ ਸਿੱਧਾ ਮੇਰੇ ਸੱਚਖੰਡ ਧਾਮ ਨੂੰ ਆਵੇਗਾ। ਗੱਜ ਕੇ ਆਖੋ ਸਤਿਨਾਮ।
ਸਤਿ ਸ਼੍ਰੀ ਅਕਾਲ।
ਜੇ ਆਪਾਂ ਮੂਲ ਮੰਤਰ ਸਾਹਿਬ ਕਰਾਂਗੇ, ਬਾਬੇ ਨਾਨਕ ਨਾਲ ਜੁੜਾਂਗੇ ਨਾ, ਸਾਧ ਸੰਗਤ ਘਾਟ ਨਹੀਂ ਕੋਈ ਆ ਸਕਦੀ। ਜੇ ਜੁੜਨਾ ਹੋਵੇ ਨਾ, ਕਿਸੇ ਦੀ ਤਰੱਕੀ ਦੇਖਣੀ ਚਾਹੀਦੀ ਹੈ ਵੀ ਉਹਦੀ ਤਰੱਕੀ ਕਿੰਨੀ ਕੁ ਹੈ। ਤਰੱਕੀ ਦੇਖ ਕੇ ਜੁੜੋ। ਵੀ ਜੇ ਮਹਾਰਾਜ ਨਾਲ ਜੁੜਿਆ, ਪਿਆਰ ਤਾਂ ਬਾਅਦ ਚ ਪੈਂਦਾ, ਪਹਿਲਾਂ ਬੰਦਾ ਡਰ ਦੇ ਨਾਲ ਨਾਮ ਜਪਦਾ, ਉਹਨੂੰ ਕਹਿੰਦਾ ਭਉ। ਇੱਕ ਹੁੰਦਾ ਭਾਉ, ਭਉ ਕਹਿੰਦੇ ਡਰ, ਭਾਉ ਕਹਿੰਦੇ ਪ੍ਰੇਮ।
ਜਦੋਂ ਸ਼ੁਰੂ ਸ਼ੁਰੂ 'ਚ ਬੰਦਾ ਜੁੜਦਾ, ਜਮਦੂਤਾਂ ਦੀ ਮਾਰ ਦੇ ਡਰ ਤੋਂ ਹੀ ਜੁੜਦਾ ਵੀ ਪਰਮੇਸ਼ਰ ਦਾ ਨਾਮ ਜਪ ਲਓ, ਕਟਾਪਾ ਬੜਾ ਹੋਣਾ। ਹੌਲੀ ਹੌਲੀ ਪ੍ਰੇਮ ਜਾਗਦਾ, ਜਿਉਂ-ਜਿਉਂ ਜੁੜਦਾ ਆਤਮ ਆਨੰਦ ਵੱਧਦਾ। ਫਿਰ ਬੰਦਾ ਸੋਚਦਾ ਹੁਣ ਤੱਕ ਹਨੇਰੇ 'ਚ ਹੀ ਰਹੇ, ਇੱਧਰ ਆਨੰਦ ਬੜਾ। ਇੱਕ ਜਿਹੜੇ ਸੰਤ ਮਹਾਂਪੁਰਖ ਹੁੰਦੇ ਨਾ, ਉਹਨਾਂ ਦੀ ਨਿਗਾਹ ਹੀ ਇਦਾਂ ਦੀ ਹੁੰਦੀ ਆ, ਦੂਜੇ ਬੰਦੇ ਨੂੰ ਲੱਗਦਾ ਵੀ ਕੋਈ ਨਸ਼ਾ ਕਰਦੇ ਹੋਣੇ ਇਹ। ਵੱਡੇ ਮਹਾਂਪੁਰਖ ਇੱਕ ਵਾਰੀ ਕਿਤੇ ਸੱਟ ਲੱਗ ਗਈ, ਡਾਕਟਰ ਨੇ 3 ਇੰਜੈਕਸ਼ਨ ਲਾਏ, ਉਹ ਬੇਹੋਸ਼ ਨਾ ਹੋਣ। ਡਾਕਟਰ ਕਹਿੰਦੇ ਕੋਈ ਨਸ਼ਾ ਤਾਂ ਨਹੀਂ ਕਰਦੇ? ਮਹਾਂਪੁਰਖਾਂ ਨੂੰ ਉਹ ਸੰਗਤ ਨਾਲ ਜਿਹੜਾ ਸੇਵਾਦਾਰ ਸੀ ਕਹਿੰਦਾ ਜੀ ਮਹਾਂਪੁਰਖ ਨੇ ਇਹ ਸੰਤ ਮਹਾਤਮਾ। ਕਹਿੰਦਾ ਅੱਛਾ ਤਾਂ ਹੀ। ਕਹਿੰਦਾ ਮਹਾਰਾਜ ਥੋੜ੍ਹਾ ਜਿਹਾ ਘੱਟ ਨਾਮ ਜਪ ਲਿਆ ਕਰੋ, ਨਾਮ ਜਪ ਜਪ ਕੇ ਹੀ ਕਹਿੰਦਾ ਤੁਸੀਂ ਅੰਦਰ ਹੀ ਤੁਹਾਡੇ ਇੰਨਾ ਆਨੰਦ ਹੈ। ਇਹ ਵੀ ਨਾਮ ਦਾ ਇੱਕ ਨਸ਼ਾ ਹੁੰਦਾ। ਸਾਧ ਸੰਗਤ ਕੋਈ ਹੋਰ ਨਸ਼ਾ ਨਾ ਇਹ 'ਤੇ ਅਸਰ ਨਹੀਂ ਕਰਦਾ, ਨਾ ਦਵਾਈਆਂ ਅਸਰ ਕਰਨ। ਉਹ ਕਹਿੰਦਾ ਵੀ 3 ਟੀਕੇ ਮੈਂ ਲਾ ਚੁੱਕਿਆ, ਹੁਣ ਚੌਥਾ ਮੈਂ ਲਾ ਨਹੀਂ ਸਕਦਾ, ਬੇਹੋਸ਼ ਹੀ ਨਹੀਂ ਹੁੰਦੇ। ਮਹਾਂਪੁਰਖ ਕਹਿੰਦੇ ਕੋਈ ਨਹੀਂ, ਅਸੀਂ ਤਾਂ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਤੂੰ ਆਪਣੇ ਟਾਂਕੇ ਲਾਈ ਚੱਲ ਜਿਹੜੇ ਲਾਉਣੇ। ਕਿਤੇ ਸੱਟ ਲੱਗ ਗਈ ਸੀ ਬਾਂਹ ਤੇ, ਇਹ ਮਿਲਟਰੀ ਫੌਜ ਦੀ ਗੱਲ ਆ ਇਹ। ਕਹਿੰਦੇ 3 ਇੰਜੈਕਸ਼ਨ ਲਾਏ, ਅਸੀਂ ਬੇਹੋਸ਼ ਹੀ ਨਹੀਂ ਹੋਏ। ਸਾਧ ਸੰਗਤ ਜਦੋਂ ਨਾਮ ਦਾ ਨਸ਼ਾ ਹੁੰਦਾ ਨਾ ਜਿਹੜਾ, ਜਦੋਂ ਵਾਹਿਗੁਰੂ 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 ਇਨਸਾਨ ਜਪਦਾ, ਉਹਦਾ ਸਰੀਰ ਵੀ ਸਾਰਾ ਵਾਹਿਗੁਰੂ ਰੂਪ ਹੋ ਜਾਂਦਾ ਹੈਗਾ। ਜੇ ਕਿ ਆਖੋ ਸਤਨਾਮ,
ਸਤਨਾਮ ਸ਼੍ਰੀ ਵਾਹਿਗੁਰੂ।
ਜਪ ਕੇ ਦੇਖੋ, ਹਰ ਵੇਲੇ ਆਨੰਦ, ਹਰ ਵੇਲੇ। ਹੁਣ ਕਈ ਕਹਿੰਦੇ ਮਹਾਰਾਜ ਤੁਸੀਂ ਹਰ ਵੇਲੇ ਖੁਸ਼ ਰਹਿੰਦੇ ਆ, ਇਹਦਾ ਕੀ ਰਾਜ ਕੀ ਹੈ? ਮੈਂ ਕਿਹਾ ਨਾਮ ਜਪੋ ਮਹਾਰਾਜ ਦਾ। ਜਿੱਦਣ ਤੁਹਾਨੂੰ ਗੁਰੂ ਨਾਨਕ ਸਾਹਿਬ ਮਿਲ ਗਏ ਨਾ, ਤੁਸੀਂ ਤਾਂ ਨੱਚਦਿਆਂ ਨੇ ਫਿਰਨਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਜਿਹੜੇ ਬਾਬੇ ਨਾਨਕ ਦਾ ਆਨੰਦ ਆ ਉਹ ਵੱਖਰਾ ਹੀ ਹੈ। ਜਿਹੜਾ ਅਸਲੀ ਆਨੰਦ ਆ ਗੁਰੂ ਨਾਲ ਜੁੜ ਕੇ ਮੂਲ ਮੰਤਰ ਸਾਹਿਬ ਤੁਸੀਂ ਜਪਣ ਲੱਗ ਜਾਓ, ਉਹ ਆਨੰਦ ਹੀ ਵੱਖਰਾ। ਇੱਕ ਘੜੀ 24 ਮਿੰਟ ਦੀ, ਅੱਧੀ ਕਿੰਨੀ ਰਹਿ ਗਈ? 12 ਮਿੰਟ, ਅੱਧੀ ਤੋਂ ਅੱਧੀ 6 ਮਿੰਟ। ਕਬੀਰ ਸਾਹਿਬ ਕਹਿੰਦੇ 5-6 ਮਿੰਟ ਜੇ ਸ਼ਬਦ ਵੀ ਸੁਣ ਲਿਆ ਨਾ ਸਤਸੰਗ 'ਚ ਬਹਿ ਕੇ, ਉਹਦਾ ਵੀ ਲਾਭ ਹੈ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਸੋ ਸਾਧ ਸੰਗਤ ਆਓ, ਸੰਗਤਾਂ ਨੇ ਲਾਹਾ ਲਿਆ, ਗੁਰੂ ਨਾਨਕ ਸਾਹਿਬ ਨਾਲ ਜੁੜਨਾ। ਸਾਧ ਸੰਗਤ ਮੂਲ ਮੰਤਰ ਸਾਹਿਬ ਨਾਲ ਜੁੜਨਾ। ਮੂਲ ਮੰਤਰ ਸਾਹਿਬ 15 ਮਿੰਟ ਦਾ ਜ਼ਰੂਰ ਕਰ ਲਿਆ ਕਰੋ। 24 ਮਿੰਟ ਤੋਂ ਸ਼ੁਰੂ ਕਰੋ। 24 ਮਿੰਟ ਨਹੀਂ ਹੁੰਦਾ 15 ਮਿੰਟ ਕਰ ਲਓ, 15 ਮਿੰਟ ਵਾਹਿਗੁਰੂ ਵਾਹਿਗੁਰੂ ਕਰ ਲਓ, ਪਰ ਕਿਸੇ ਮਹਾਂਪੁਰਖ ਤੋਂ ਲਓ। ਜੇ ਅੰਮ੍ਰਿਤ ਨਹੀਂ ਛਕਿਆ ਤਾਂ ਕਿਸੇ ਮਹਾਂਪੁਰਖ ਤੋਂ ਮੂਲ ਮੰਤਰ ਸਾਹਿਬ ਲੈ ਲਓ, ਨਹੀਂ ਤਾਂ ਅੰਮ੍ਰਿਤ ਛਕ ਕੇ ਸਿੰਘ ਸਜੋ। ਪੰਜ ਪਿਆਰੇ ਜੋ ਦੇਣਗੇ ਉਹੀ ਮੰਤਰ ਹੈ। ਨਹੀਂ ਤਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਕੋਈ ਮਹਾਂਪੁਰਖ, ਉਹਨਾਂ ਤੋਂ ਮੂਲ ਮੰਤਰ ਲੈ ਲਓ।
ਲੈ ਕੇ ਜਪੋ, ਉਹਦਾ ਕੁਛ ਆਨੰਦ ਵੱਖਰਾ ਹੀ ਆਉਣਾ। ਆਪਣੇ ਨਾਲੋਂ ਤਾਂ ਅੰਗਰੇਜ਼ ਅੱਗੇ ਲੰਘ ਗਏ। ਆਪਣੇ ਵਾਸਤੇ ਮਹਾਰਾਜ ਮੂਲ ਮੰਤਰ ਸਾਹਿਬ ਲੈ ਕੇ ਆਏ, ਆਪਾਂ ਉਹ ਨਹੀਂ ਜਪਦੇ, ਟਾਈਮ ਨਹੀਂ ਹੈ ਜੀ। ਵਾਹਿਗੁਰੂ ਵਾਹਿਗੁਰੂ ਉਹ ਆਪਾਂ ਉਹ ਨਹੀਂ ਜਪਦੇ। ਇੱਕ ਅੰਗਰੇਜ਼ ਦੀ ਇੰਟਰਵਿਊ ਸੁਣੀ, ਬੋਲਦਾ ਅੰਗਰੇਜ਼ੀ ਸੀ, ਅੱਗੇ ਉਹ ਹਿੰਦੀ ਚ ਅਨੁਵਾਦ, ਉਹ ਕਹਿੰਦਾ ਵੀ ਮੈਂ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕੀਤਾ, ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕੀਤਾ। ਉਹ ਕਹਿੰਦਾ ਸਰੀਰ ਇੰਨਾ ਹੌਲਾ ਹੋ ਗਿਆ, ਹਵਾ 'ਚ ਹੀ ਉਡਾਰੀਆਂ ਮਾਰਦਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਸਰੀਰ ਦੀ ਗ੍ਰੈਵਿਟੀ ਘਟ ਗਈ। ਨਾਮ ਦਾ ਤਾਂ ਇੰਨਾ ਪ੍ਰਤਾਪ ਹੈ, ਤੁਸੀਂ ਭਾਵੇਂ ਪਾਣੀ ਤੇ ਤੁਰ ਲਓ। ਸਾਧ ਸੰਗਤ, ਨਾਮ ਦੀਆਂ ਜਿਹੜੀਆਂ ਸ਼ਕਤੀਆਂ ਉਹ ਕੋਈ ਵੱਖਰੀਆਂ ਹੀ ਨੇ। ਵਾਹਿਗੁਰੂ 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 ਜਪ ਕੇ ਦੇਖੋ, ਜਿਉਂ-ਜਿਉਂ ਜਪੋਗੇ ਨਾ ਸਾਧ ਸੰਗਤ, 9 ਨਿਧੀਆਂ 18 ਸਿੱਧੀਆਂ ਪਿੱਛੇ ਲੱਗੀਆਂ ਫਿਰਨ, ਮਾਇਆ ਦੇ ਪਦਾਰਥ ਸਭ ਪਿੱਛੇ ਪਿੱਛੇ ਤੁਰੇ ਫਿਰਦੇ। ਸੋ ਆਓ ਮੂਲ ਮੰਤਰ ਸਾਹਿਬ ਨਾਲ ਜੁੜੀਏ, ਗੁਰੂ ਨਾਨਕ ਸਾਹਿਬ ਨਾਲ ਜੁੜੀਏ। ਹਫ਼ਤੇ ਬਾਅਦ ਸਤਸੰਗ ਹੁੰਦਾ, ਜ਼ਰੂਰ ਕਰਿਆ ਕਰੋ ਭਾਈ। ਇਹ ਸਤਸੰਗ ਦਾ ਇੰਨਾ ਪ੍ਰਤਾਪ ਹੈ, ਅੱਧੇ ਘੰਟੇ ਦਾ ਸਤਸੰਗ 100 ਸਾਲ ਤੋਂ ਜ਼ਿਆਦਾ ਫਲ ਹੈ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।